ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ U.P De Punjabi Pind ਤੇ। ਲਓ ਜੀ, ਆਪਾਂ ਇੱਕ ਹੋਰ ਬਲੌਗ ਲੈ ਕੇ ਆ ਗਏ ਹਾਂ ਤੁਹਾਡੇ ਲਈ ਤੇ ਅੱਜ ਅਸੀਂ ਜਾ ਰਹੇ ਹਾਂ ਰੁਦਰਪੁਰ ਨੂੰ, ਥੋੜੀ ਜਿਹੀ ਸ਼ੌਪਿੰਗ ਕਰਨੀ ਆ। ਤੇ ਸ਼ੌਪਿੰਗ ਕਿਸ ਕਰਕੇ ਕਰਨੀ ਆ, ਇਹ ਵੀ ਤੁਹਾਨੂੰ ਦੱਸ ਦਾਂਗੇ, ਬਣੇ ਰਹੋ ਵੀਡੀਓ 'ਚ। ਲਓ ਜੀ, ਰੁਦਰਪੁਰ ਪਹੁੰਚ ਗਏ ਆ ਤੇ ਮੈਂ ਬਲੌਗ ਇੱਥੇ ਆ ਕੇ ਮੈਨੂੰ ਯਾਦ ਆਇਆ, ਮੈਂ ਬਲੌਗ ਤਾਂ ਸਟਾਰਟ ਹੀ ਨਹੀਂ ਕੀਤਾ, ਕਿਉਂਕਿ ਘਰੋਂ ਜਦੋਂ ਨਿਕਲੋ ਨਾ, ਇੰਨੀ ਜਲਦੀ ਜਲਦੀ ਹੁੰਦੀ ਆ, ਸਵੇਰ ਦੇ ਕੰਮ ਮਾਰਨਿੰਗ ਦੇ ਕਰਨੇ ਹੁੰਦੇ ਆ ਨਾ। ਤੇ ਆ ਇੱਧਰ ਰੁਦਰਪੁਰ ਮੈਡੀਸਿਟੀ ਹਸਪੀਟਲ, ਤੇ ਬਸ ਇੰਨੀ ਜਲਦੀ ਜਲਦੀ ਹੁੰਦੀ ਆ ਕਿ ਪਤਾ ਹੀ ਨਹੀਂ ਚੱਲਦਾ। ਲਓ ਜੀ, ਪਹੁੰਚ ਗਏ ਅਸੀਂ ਰੁਦਰਪੁਰ ਚੌਰਾਹਾ, ਸਾਡੇ ਚੌਰਾਹਾ ਕਹਿੰਦੇ ਨੇ ਚੌਂਕ 'ਚ। ਚੌਂਕ 'ਚ ਪਹੁੰਚ ਗਏ ਹਾਂ ਤੇ ਹੁਣ ਆਪਾਂ ਜਾਂਦੇ ਹਾਂ ਅੰਦਰ ਮਾਰਕੀਟ ਦੇ, ਤੇ ਕੱਪੜੇ ਦੇਖਣੇ ਸੀ ਥੋੜ੍ਹੇ ਜਿਹੇ, ਇਹਨਾਂ ਨੇ ਲੈਣੇ ਸੀ, ਸਿੰਘ ਸਾਹਿਬ ਨੇ ਕੱਪੜੇ ਲੈਣੇ ਸੀ, ਪੈਂਟ ਸ਼ਰਟ। ਤੇ ਲਓ ਜੀ, ਪਹੁੰਚ ਗਏ ਅਸੀਂ ਕੈਂਟਾਵਿਲ ਸ਼ੋਰੂਮ 'ਚ ਤੇ ਇੱਥੇ ਹੁਣ ਦੇਖਦੇ ਹਾਂ ਕੁਛ ਪਸੰਦ ਆਉਂਦਾ ਕਿ ਨਹੀਂ। ਤੇ ਚਲੋ ਜੀ, ਬਣੇ ਰਹੋ ਵੀਡੀਓ ਨਾਲ। ਜਿਹੜੇ ਨਿਊ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਪਿਆਰੇ ਪਿਆਰੇ ਕਮੈਂਟ ਵੀ ਕਰਿਓ। ਤੇ ਇਹ ਸ਼ਾਪਿੰਗ ਅਸੀਂ ਇੱਕਦਮ ਕਿਉਂ ਕਰਨ ਆਏ ਆ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਵੀਡੀਓ ਨਾਲ ਬਣੇ ਰਹੋ ਜੀ। ਚਲੋ, ਪਹਿਲਾਂ ਆਪਾਂ ਕੱਪੜੇ ਜਿਹੜੇ ਲੈਣੇ ਆ ਉਹ ਲੈ ਲਈਏ। ਇੱਕ ਪੈਂਟ ਸ਼ਰਟ ਲੈਣੀ ਆ ਤੇ ਟੀ-ਸ਼ਰਟ ਵਗੈਰਾ, ਲੋਅਰ ਵਗੈਰਾ ਦੇਖਣੇ ਆ। ਤੇ ਬਹੁਤ ਹੀ ਵਧੀਆ ਕਲੈਕਸ਼ਨ ਲੱਗੀ, ਲੇਡੀਜ਼ ਵਾਸਤੇ ਵੀ ਕਾਫੀ ਕੁਛ ਆ, ਕੁੜਤੀਆਂ ਵੀ ਨੇ, ਸੂਟ ਵੀ ਨੇ ਤੇ ਸੌਫਟ ਬਿਲਕੁਲ ਹਨਾ, ਗਰਮੀਆਂ ਦੇ ਅਕੋਰਡਿੰਗ ਬਹੁਤ ਸੋਹਣਾ। ਆਹ ਵਾਲਾ ਮੈਨੂੰ ਬਹੁਤ ਪਿਆਰਾ ਲੱਗਿਆ, ਪਰ ਮੈਂ ਲਿਆ ਨਹੀਂ। ਤੇ ਬਾਕੀ ਕੈਂਟਾਵਿਲ ਸ਼ੋਰੂਮ ਤੋਂ ਬਾਅਦ ਮੈਂ ਏਅਰਿੰਗਸ ਦੇਖਣੇ ਸੀ ਤਾਂ ਮੈਂ ਇੱਥੇ ਸ਼ੋਪ ਤੇ ਆਈ ਹਾਂ ਤੇ ਇਹ ਵੀ ਬਹੁਤ ਪਿਆਰੇ ਪਿਆਰੇ ਏਅਰਿੰਗਸ, ਨੈਕਲਸ ਤੇ ਬੈਂਗਲਸ, ਸਾਰਾ ਕੁਛ ਹੀ ਆ ਇੱਥੇ ਹਨਾ।
ਲਓ ਜੀ,
ਲੇਡੀਜ਼ ਵਾਸਤੇ ਬਹੁਤ ਸੋਹਣੀ ਸ਼ੋਪ ਆ ਤੇ ਵਧੀਆ, ਥੋੜ੍ਹੇ ਰੇਟ ਤਾਂ ਹੀ ਹੁੰਦੇ ਆ, ਪਰ ਬਹੁਤ ਮਤਲਬ ਡਿਜ਼ਾਈਨ ਇੰਨੇ ਵਧੀਆ ਨੇ ਇਹਨਾਂ ਦੇ, ਬਹੁਤ ਹੀ ਜ਼ਿਆਦਾ। ਤੇ ਮੈਂ ਸ਼ੋਪ ਦਾ ਨਾਂ ਵੀ ਤੁਹਾਨੂੰ ਸ਼ੋਅ ਕਰ ਦੂੰਗੀ ਤੇ ਰੁਦਰਪੁਰ 'ਚ ਹੀ ਆ ਇਹ। ਤੇ ਆਹ ਦੇਖੋ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਨੇ। ਤੇ ਮੈਂ ਤਾਂ ਖਾਲੀ ਬਸ ਏਅਰਿੰਗਸ ਲੈਣ ਆਈ ਸੀ ਤੇ ਬਾਕੀ ਕਾਫੀ ਕੁਛ ਆ। ਲਓ ਜੀ, ਸੱਤਿਅਮ ਸ਼ੋਪ, ਤੇ ਮੈਂ ਇਹਦਾ ਨਾਮ ਵੀ ਸ਼ੋਅ ਕਰਤਾ। ਜਿਹੜੇ ਲੋਕਲ ਦੇ ਨੇ ਹਨਾ, ਜ਼ਰੂਰ ਵਿਜ਼ਿਟ ਕਰਿਓ, ਇੱਥੇ ਬਹੁਤ ਪਿਆਰੀ ਪਿਆਰੀ ਚੀਜ਼ਾਂ ਮਿਲਦੀਆਂ ਨੇ। ਤੇ ਹੁਣ ਅਸੀਂ ਘਰ ਪਹੁੰਚ ਗਏ ਤੇ ਘਰ ਦੀਪਮਾਲਾ ਲਾਉਣ ਵਾਲੇ ਆ ਗਏ ਸੀ। ਤੇ ਹੁਣ ਮੈਂ ਤੁਹਾਨੂੰ ਦੱਸ ਹੀ ਦਿੰਨੀ ਆ ਕਿ ਇਹ ਤਿਆਰੀਆਂ ਕਿਸ ਚੀਜ਼ ਦੀਆਂ ਹੋ ਰਹੀਆਂ ਨੇ, ਅਸੀਂ ਕਿਉਂ ਸ਼ੋਪਿੰਗ ਕਰਕੇ ਆਏ ਹਾਂ। ਤੇ ਇੱਧਰ ਦੇਖੋ, ਦੀਪਮਾਲਾ ਲੱਗ ਰਹੀ ਆ ਤੇ ਘਰੇ ਆ ਰਹੇ ਨੇ ਰਾਜਿਓਂ ਕੇ ਰਾਜਾ, ਮਹਾਰਾਜੋਂ ਕੇ ਮਹਾਰਾਜਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੇ ਆਪਾਂ ਕਰਾਉਣਾ ਅਖੰਡ ਪਾਠ ਸਾਹਿਬ, ਤੇ ਇੱਥੇ ਸੀਰਤ ਉਹਨਾਂ ਨੇ ਕਰਾਉਣਾ ਅਖੰਡ ਪਾਠ ਸਾਹਿਬ, ਉਹਨਾਂ ਨੇ ਸੁੱਖਿਆ ਹੋਇਆ ਸੀ, ਤੇ ਮਤਲਬ ਮੇਰੀ ਜਠਾਣੀ ਨੇ। ਇਸ ਕਰਕੇ ਫਿਰ ਇਹ decoration ਵਗੈਰਾ ਸਾਰੀਆਂ ਤਿਆਰੀਆਂ ਇਸ ਕਰਕੇ ਹੋ ਰਹੀਆਂ ਨੇ ਕਿਉਂਕਿ ਦੁਨੀਆ ਦਾ ਮਹਾਰਾਜਾ ਗੁਰੂ ਗ੍ਰੰਥ ਸਾਹਿਬ ਸਾਡੇ ਪਿਤਾ ਘਰ ਆ ਰਹੇ ਨੇ, ਉਸ ਖੁਸ਼ੀ ਵਿੱਚ।
वहाँ तक लगा देना।
ਲਓ ਜੀ, ਤੇ ਲਾਈਟਾਂ ਲੱਗ ਗਈਆਂ ਤੇ ਲੜੀਆਂ ਲੱਗ ਗਈਆਂ ਨੇ ਤੇ ਜਗ ਪਈਆਂ। ਹੁਣ ਹਨੇਰਾ ਜਿਹਾ ਹੋ ਗਿਆ ਤੇ ਕੱਲ੍ਹ ਨੂੰ ਆਪਣੇ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਹੋਣਾ ਹੈ ਨਾ, ਅਖੰਡ ਪਾਠ ਸਾਹਿਬ ਰੱਖਿਆ ਜਾਣਾ, ਤੇ ਮੈਂ ਤੁਹਾਡੇ ਨਾਲ ਉਹ ਵੀ ਵੀਡੀਓ ਸ਼ੇਅਰ ਕਰੂੰਗੀ। ਤੇ ਹੁਣ ਇੱਥੇ
ਇੱਧਰ ਆ ਸਬਜ਼ੀਆਂ ਜਿਹੜੀਆਂ ਹਲਵਾਈਆਂ ਨੇ ਮੰਗਾਈਆਂ ਨੇ।
ਸਪੀਕਰ ਵਾਲੇ ਵੀ ਆਏ ਹੋਏ ਨੇ ਸਪੀਕਰ ਲਾਉਣ ਵਾਸਤੇ, ਤੇ ਉਹ ਸਪੀਕਰ ਲਾ ਲਾ ਕੇ ਚੈੱਕ ਕਰ ਰਹੇ ਨੇ। ਤੇ ਹੁਣ ਤੁਹਾਨੂੰ ਕੱਲ੍ਹ ਦੀ ਵੀਡੀਓ ਵੀ ਮੈਂ ਸ਼ੇਅਰ ਕਰੂੰਗੀ, ਹੈ ਨਾ, ਜਿਵੇਂ ਵੀ ਜਿਵੇਂ ਆਪਣਾ ਗੁਰੂ ਗ੍ਰੰਥ ਸਾਹਿਬ ਜੀ ਘਰੇ ਆਉਣਗੇ, ਪੂਰੀ ਕੋਸ਼ਿਸ਼ ਕਰੂੰਗੀ ਮੈਂ ਤੁਹਾਨੂੰ ਦਿਖਾਉਣ ਲਈ। ਵੇਟ ਕਰਿਓ ਮੇਰੀ ਅਗਲੀ ਵੀਡੀਓ ਦਾ। ਤੇ ਇਸ ਟਾਈਮ ਬਹੁਤ ਖੁਸ਼ੀ ਹੋ ਰਹੀ ਆ, ਦੇਖੋ ਸਾਰੇ ਘਰ 'ਤੇ lighting ਹੋਏਗੀ, ਬਹੁਤ ਸੋਹਣੀ ਲੱਗ ਰਹੀ ਆ। ਤੇ ਬਾਕੀ ਬਸ ਹੁਣ ਤਿਆਰੀਆਂ ਹੋ ਚੁੱਕੀਆਂ ਨੇ, ਸਵੇਰੇ ਬਸ ਇੰਤਜ਼ਾਰ ਆ ਗੁਰੂ ਗ੍ਰੰਥ ਸਾਹਿਬ ਜੀ ਦਾ। ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਆਵਾਂਗੇ, ਸ਼ੁਭ ਚਰਨ ਘਰੇ ਪੈਣਗੇ ਤੇ ਫਿਰ ਤੁਹਾਨੂੰ ਜੋ ਵੀ ਅੱਗੇ ਅੱਗੇ ਹੋਊਗਾ ਮੈਂ ਦਿਖਾਊਂਗੀ। ਮੇਰੀਆਂ ਅਗਲੀ ਵੀਡੀਓ ਦਾ ਵੇਟ ਕਰਿਓ, ਮੇਰੀ ਅਗਲੀ ਵੀਡੀਓ ਦੀ ਵੇਟ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।